ਲੁਧਿਆਣਾ ਦੇ ਵਿੱਚ ਕਾਨੂੰਨ ਵਿਵਸਥਾ ਦਾਅ ਤੇ ਲੱਗਦੀ ਹੋਈ ਨਜ਼ਰ ਆ ਰਹੀ ਹੈ। ਦੱਸਦੀ ਹੈ ਕਿ ਇੱਕ ਬਦਮਾਸ਼ਾਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਔਰਤ ਸਮੇਤ ਪੰਜ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਬਦਮਾਸ਼ਾਂ ਦੇ ਵੱਲੋਂ ਵਾਹਨਾਂ ਦੀ ਵੀ ਭੰਨਤੋੜ ਕੀਤੀ ਗਈ ਹੈ, ਉਹਨਾਂ ਦੇ ਸ਼ੀਸ਼ੇ ਤੋੜੇ ਗਏ ਨੇ। ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਪਰਿਵਾਰ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਇਲਾਕੇ ਦੀਆਂ ਦੋ ਤੋਂ ਤਿੰਨ ਕਾਰਾਂ ਭੰਨੀਆਂ ਗਈਆਂ ਨੇ। ਮੌਕੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ ਤੇ ਪੁਲਿਸ ਨੇ ਉਸ ਨੂੰ ਬਰਾਮਦ ਵੀ ਕਰ ਲਿਆ ਹੈ। ਪੀੜਤ ਦੇ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰਾਤ ਦੇ ਇੱਕ ਵਜੇ ਦੇ ਕਰੀਬ ਇਹ ਘਰ ਦੇ ਅੰਦਰ ਦਾਖਲ ਹੋਏ ਤੇ ਪਰਿਵਾਰ ਤੇ ਹਮਲਾ ਕੀਤਾ, ਜਿਨ੍ਹਾਂ ਦੇ ਵਿੱਚ ਔਰਤ ਸਮੇਤ ਪੰਜ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ।
ਮੈਟਰ ਦਾ ਵੀਰੇ ਕੁਛ ਨਹੀਂ ਪਤਾ ਵੀ ਆਪਾਂ ਤਾਂ ਡਰਾਈਵਰ ਬੰਦੇ ਆ, ਸਾਡੀਆਂ ਗੱਡੀਆਂ ਮਾਲਕ ਦੀਆਂ ਚਲਾਉਂਦੇ ਹਾਂ ਅਸੀਂ ਅਤੇ ਬਾਹਰ ਖੜ੍ਹੀਆਂ ਸੀ ਸਾਡੀਆਂ।
ਹੂੰ
ਸਾਨੂੰ ਤਾਂ ਰੌਲਾ ਪੈਂਦਾ ਸੁਣਿਆ ਵਾ, ਜਦੋਂ ਸਾਡੀ ਗੱਡੀ ਦਾ ਸ਼ੀਸ਼ਾ ਭੰਨਿਆ ਉਹਨਾਂ ਨੇ ਤੁਰੇ ਜਾਂਦਿਆਂ ਨੇ, ਉਦੋਂ ਸਾਨੂੰ ਆਵਾਜ਼ ਸੁਣ ਕੇ ਪਤਾ ਲੱਗਿਆ। ਉਦੋਂ ਦੇਖਿਆ ਵੀ ਇਹ ਵੱਢ ਟੁੱਕ ਕਰਕੇ ਗਏ ਆ।
ਹੂੰ ਝਗੜਾ ਕਿਸ ਗੱਲੋਂ ਹੋਇਆ ਸੀ?
ਅਤੇ ਇਹਦਾ ਵੀਰੇ ਕੁਛ ਨਹੀਂ ਪਤਾ ਸਾਨੂੰ ਇਹਦੇ ਬਾਰੇ।
ਲੱਗਦਾ ਵੀ ਉਹ ਮੁੰਡਾ ਕਹਿੰਦਾ ਵੀ ਜਿਹਨੇ ਹਮਲਾ ਕੀਤਾ ਉਹਦਾ ਜੇਲ੍ਹ ਕੱਟ ਕੇ ਆਇਆ ਪਹਿਲਾਂ।
ਜਿਹਨੇ ਉਹਦਾ ਉਹ ਉਹਨੂੰ ਵੀ ਨਹੀਂ ਜਾਣਦੇ ਤਾਂ ਸਾਨੂੰ ਤਾਂ ਇਹਦੇ ਬਾਰੇ ਕੁਛ ਨਹੀਂ ਪਤਾ ਵੀ ਕੌਣ ਸੀ ਬੰਦਾ, ਕੌਣ ਨਹੀਂ। ਯਾਨੀ ਵੀ ਅਸੀਂ ਕਿਸੇ ਨੂੰ ਨਹੀਂ ਪਛਾਣਦੇ, ਅਸੀਂ ਕੰਮ ਕਾਰ ਵਾਲੇ ਬੰਦੇ ਆ।
ਜਿਹੜਾ ਮੇਨ ਪੰਗਾ ਸੀ ਕਿਹਦੇ ਨਾਲ ਸੀ? ਇਹ ਮੇਨ ਲੜਾਈ ਕਿਹਦੇ ਨਾਲ ਸੀ?
ਨਹੀਂ ਵੀਰੇ, ਇਹ ਨਹੀਂ ਪਤਾ ਸਾਨੂੰ, ਇਹਦੇ ਬਾਰੇ ਕੁਛ ਨਹੀਂ ਪਤਾ ਸਾਨੂੰ ਤਾਂ ਬਸ ਇੰਨਾ ਪਤਾ ਲੱਗਿਆ ਵਾ।
ਅੱਛਾ, ਕਿੰਨੇ ਕੁ ਬੰਦੇ ਫੱਟੜ ਹੋਏ ਆ?
ਫੱਟੜ ਕਿੰਨੇ ਹੋਏ ਲੋਕ?
ਫੱਟੜ ਇਹਨਾਂ ਦੇ ਘਰ ਦੇ ਚਾਰ ਜਾਣੇ ਆ, ਇੱਕ ਇਹਨਾਂ ਦੇ ਘਰ ਦਾ, ਪੰਜ ਜਾਣੇ।
ਹੂੰ
ਅੱਛਾ, ਤੇ
ਪੰਜ ਜਣੇ।
ਹਾਂਜੀ ਹਾਂ।
ਗੱਡੀਆਂ ਦੀ ਕਿੰਨੀਆਂ ਕੁ ਤੋੜ ਭੰਨ ਕੀਤੀ ਗੱਡੀਆਂ ਦੀ?
ਗੱਡੀਆਂ ਦੋ ਭਾ ਭੰਨ ਗਏ ਵੀਰੇ, ਦੋਨੇ ਸਾਡੀਆਂ ਜੀ।
ਹੂੰ
ਠੀਕ ਹੈ।
ਇੱਕ ਮੇਰਾ ਭਰਾ ਚਲਾਉਂਦਾ ਸੀ ਅਤੇ ਇੱਕ ਮੈਂ ਚਲਾਉਂਦਾ ਸੀ।
ਠੀਕ।
ਇਹ ਪੈਂਦਾ ਕਰਨੈਲ ਸਿੰਘ ਨਗਰ।
ਅੱਛਾ, ਕੀ ਗੱਲਬਾਤ ਹੋਈ ਹੈ?
ਕੀ ਮੈਟਰ ਕੀ ਹੋਇਆ ਸੀ ਇਹ?
ਇਹ ਮੈਟਰ ਜੀ ਸਾਨੂੰ ਹੋਰ ਦਾ ਕਿਸੇ ਕਹਾਣੀ ਦਾ ਪਤਾ ਨਹੀਂ, ਵੀ ਸਾਨੂੰ ਇੰਨਾ ਹੀ ਪਤਾ ਲੱਗਿਆ ਵੀ ਘਰੇ ਆ ਕੇ ਬੰਦੇ ਆਪ ਆਏ।
ਹੂੰ
ਮੇਰੀ ਜਠਾਣੀ ਪਈ ਤੇ ਉਹ ਮੰਜੇ ਤੇ ਮੰਜੇ ਤੇ ਉਹਨੂੰ ਆ ਕੇ ਉਹਨਾਂ ਨੇ ਮਾਰਿਆ। ਮੇਰਾ ਜਠਾਣੀ ਦਾ ਬੇਟਾ ਸੀਗਾ ਸਾਡਾ ਭਤੀਜਾ, ਉਹਨੂੰ ਅੰਦਰ ਕੁੱਟਿਆ ਉਹਨਾਂ ਨੇ ਬਹੁਤ।
ਹੂੰ ਹੂੰ
ਸਾਡੀ ਮੇਰੀ ਭਤੀਜੀ ਆ, ਉਹਦੇ ਸੱਟਾਂ ਬਹੁਤ ਲੱਗੀਆਂ। ਭਤੀਜੀ ਦੀ ਲੜਕੀ ਆ, ਉਹਦੀ ਉਂਗਲੀ ਵੀ ਵੱਢਤੀ ਤੇ ਸਾਰਾ ਕੁਝ, ਜਾਣੀ ਉਹਦੇ ਬਾਂਹ ਤੇ ਵੀ ਸੱਟ ਮਾਰੀ।
ਕਿੰਨੇ ਕੁ ਬੰਦੇ ਨੇ ਹਮਲਾ ਕੀਤਾ ਸੀ ਤੇ ਹਥਿਆਰ ਕੀ ਸੀ ਉਹਨਾਂ ਕੋਲ?
ਹਮਲਾ ਸੀਗਾ ਪੰਜਾਹ ਸੱਠ ਬੰਦੇ ਹੈਗੇ ਸੀਗੇ। ਉਹਨਾਂ ਕੋਲੇ ਕਿਰਪਾਨਾਂ ਸੀਗੀਆਂ ਤੇ ਬਾਕੀ ਹੋਰ ਜਿਹੜੇ ਚਾਕੂ ਚੁੱਕੂ ਹੁੰਦੇ ਨੇ ਉਹ ਸੀਗੇ।
ਹੂੰ ਤੇ ਮਾਤਾ, ਲੜਾ- ਲੜਾਈ ਦਾ ਕਾਰਨ ਕੀ ਹੈ ਜੀ?
ਤੇ
ਪੁੱਤ, ਉਹ ਲੜਾਈ ਦਾ ਸਾਨੂੰ ਕੋਈ ਕਾਰਨ ਨਹੀਂ, ਸਾਨੂੰ ਤਾਂ ਮਾਰੇ ਦਾ ਹੀ ਪਤਾ ਲੱਗਿਆ ਵੀ ਉਹ ਕਿਉਂ ਮਾਰ ਕੇ ਗਏ।
ਤੇ ਗੱਲ ਕਿ ਇਹ ਵੀ ਸੁਣਨੀ ਚਾਹੀਦੀ, ਕਹਿੰਦੇ ਪੂਰਾ ਪਰਿਵਾਰ ਹਸਪਤਾਲ 'ਚ ਦਾਖਲ ਹੈ।
ਹਾਂ, ਦਾਖਲ ਹੈ ਸਾਰੇ।
ਕਿੰਨੇ ਪਰਿਵਾਰ ਦੇ ਮੈਂਬਰ ਨੇ?
ਚਾਰ ਪ- ਪੰਜ ਪਰਿਵਾਰ ਦਾਖਲ ਨੇ।
ਕੌਣ ਕੌਣ ਨੇ ਜੀ?
ਇੱਕ ਇਹ ਚਾਰ ਪਰਿਵਾਰ ਇਸ ਘਰ ਦੇ ਨੇ, ਇੱਕ ਇਹਨਾਂ ਦਾ ਲੜਕਾ ਤੇ ਵਿਚਾਰਾ ਕੰਮ ਤੋਂ ਆਉਂਦਾ ਸੀਗਾ, ਉਹਦਾ ਤੇ ਕੰਨ ਕੰਮ ਤੋਂ ਆਉਂਦੇ ਦੇ ਕੰਨ ਵੱਢਤਾ।
ਹੂੰ ਹੂੰ ਟੋਟਲ ਪੰਜ ਜਣੇ ਹੈ।
ਹਾਂ, ਪੰਜ ਜਾਣੇ ਆ।
ਤੇ ਕੋਈ ਕਹਿੰਦੇ ਵੀ ਉਹ ਜਿਨ੍ਹਾਂ ਨੇ ਹਮਲਾ ਕੀਤਾ ਉਹ ਜੇਲ੍ਹ ਵੀ ਕੱਟ ਕੇ ਆਏ ਨੇ ਕੋਈ?
ਜੇਲ੍ਹ ਕੱਟ ਕੇ ਆਇਆ, ਦੋ ਮਹੀਨੇ ਦੀ ਛੁੱਟੀ ਆਇਆ ਉਹ।
ਕਿਹੜੀ ਕਿਹੜੇ ਕੇਸ ਤੋਂ ਆਏ ਸੀ ਉਹ?
ਇਹ ਵੀ ਲੜਾਈ ਦੇ ਕੇਸ ਤੋਂ ਹੀ ਆਇਆ ਹੋਇਆ।
ਤਾਂ ਮਾਤਾ, ਗੁੰਡਾਗਰਦੀ ਦਿਨ ਭਰ ਤੇ ਵੱਧਦੀ ਜਾ ਰਹੀ, ਕਿਸ ਕਿਸ ਦੇ ਦੇ ਤੁਸੀਂ?
ਹਾਂ, ਬਸ ਹੁਣ ਪਤਾ ਇੰਨਾ ਨਹੀਂ ਮੈਨੂੰ ਪਤਾ ਹੈਗਾ ਇਹਨਾਂ ਦਾ।
ਤੇ ਪੁਲਿਸ ਕੋ ਕਾਰਵਾਈ ਦੀ ਮੰਗ ਕਰਦੇ ਹੋ?
ਆਹ ਕ- ਕਰਦੇ ਹਾਂ ਅਸੀਂ, ਕਹਿੰਦੇ ਵੀ ਜੋ ਮੰਗ ਹੋ ਗਈ ਸਾਡੇ ਸਾਡਾ ਪਰਿਵਾਰ ਨੂੰ ਸਹੀ ਹੋਣਾ ਚਾਹੀਦਾ, ਵੀ ਕਿਉਂ ਸਾਡੇ ਪਰਿਵਾਰ ਤੇ ਆ ਜੋ ਕੋਈ ਉਹਨਾਂ ਨਾਲ ਗਲਤੀ ਕਰਦਾ ਉਹਨੂੰ ਸਮਝਣ।
ਇਹ ਇਹ ਮਾਤਾ, ਅ, ਮੁੰਡੇ ਅੰਦਰ ਵੀ ਵੜੇ ਸੀਗੇ?
ਹਾਂ ਹਾਂ, ਅੰਦਰ ਹੀ ਵੜੇ ਨੇ, ਅੰਦਰ ਹੀ ਵੜ ਕੇ ਸਭ ਕੁਝ ਕੀਤਾ ਉਹਨਾਂ ਨੇ।
ਤੇ ਨਹੀਂ, ਇਹ ਗੱਲ ਕਰੀਏ ਲੜਾਈ ਦਾ ਕਾਰਨ ਸੀ, ਅੰਦਰੋਂ ਲੁੱਟ ਖੋਹ ਵੀ ਕੀਤੀ, ਕੋਈ ਸਮਾਨ ਵੀ ਚੱਕਿਆ?
ਨਹੀਂ, ਉਹਨਾਂ ਨੇ ਟਾ- ਟੂਮਾ ਟਾਮਾ ਵੀ ਲੈ ਗਿਆ ਕੋ ਚੱਕ ਕੇ, ਸਾਰਾ ਸਮਾਨ ਵੀ ਲੈ ਕੇ ਗਏ ਨੇ।
ਅੱਛਾ।
ਅੱਛਾ, ਕਿੰਨਾ ਕੁ ਨੁਕਸਾਨ ਆਇਆ?
ਹਾਂ, ਨੁਕਸਾਨ ਕਾਫੀ ਹੋ ਗਿਆ ਤੇ ਗੱਡੀਆਂ ਬਾਹਰ ਖੜੀਆਂ ਤੇ ਗੱਡੀਆਂ ਦੇ ਸੀਸੇ ਭੰਨੇ।